ਦੱਸ ਦਿਓ ਇੱਥੇ ਕੀ ਮਤਲਬ ਹੋਇਆ।
ਹਾਂਜੀ, ਆਪਣਾ ਪਹਿਲਾਂ ਨਾਮ ਦੱਸ ਦਿਓ ਆਪਣਾ ਜੀ।
ਮੇਰਾ ਨਾਮ ਗੁਰਦੀਪ ਕੌਰ।
ਹਾਂਜੀ ਮਾਤਾ ਜੀ, ਕੀ ਹੋਇਆ?
ਲੇਡੀ ਆਉਣ ਡਈ ਤੇ ਬੱਚਾ ਹੋ ਪਿਆ ਇੱਥੇ।
ਕਦੋਂ?
ਹੁਣ ਅਜੇ 5 ਮਿੰਟ ਹੋਏ।
ਕਿਹੜੀ ਜਗ੍ਹਾ ਤੇ ਆ ਤੁਸੀਂ ਬੈਠੇ ਜੇ?
ਮੈਂ amritsar ਸਿਵਲ ਹਸਪਤਾਲ।
ਨਹੀਂ, ਕਿਹੜਾ ਸਿਵਲ ਹਸਪਤਾਲ?
ਸਿਵਲ ਹਸਪਤਾਲ।
ਤੇ ਡਾਕਟਰ ਹੈਗੇ ਸੀ ਇੱਥੇ ਜਦੋਂ ਆਪੇ ਹੋਇਆ?
ਨਹੀਂ ਨਹੀਂ, ਆਪੇ ਹੀ ਹੋਇਆ ਬੱਚਾ।
ਤੇ ਉਸ ਤੋਂ ਬਾਅਦ ਡਾਕਟਰ ਪਹੁੰਚੇ ਇੱਥੇ ਕਿ ਨਹੀਂ?
ਹਾਂਜੀ, ਪਹੁੰਚ ਕੇ ਲੈ ਗਏ ਚੁੱਕ ਕੇ।
ਤੇ ਬੱਚਾ ਤੇ ਮਾਂ ਦੀ ਕੰਡੀਸ਼ਨ ਕੀ ਆ?
ਠੀਕ ਜੀ, ਵਧੀਆ ਸੀ।
ਕੌਣ ਸੀ ਔਰਤ, ਕਿਵੇਂ ਹੋ ਗਿਆ ਇੱਥੇ ਬੱਚਾ? ਕੋਈ ਡਾਕਟਰ ਡਾਕਟਰ ਦੀ ਅਣਗਹਿਲੀ ਹੋਈ, ਕੀ ਹੋਇਆ ਸਾਰਾ?
ਨਹੀਂ ਨਹੀਂ, ਆਉਣ ਹੀ ਡਏ ਡਾਕਟਰਾਂ ਦਾ ਅਜੇ ਨਹੀਂ ਪਤਾ ਲੱਗਾ।
ਡਾਕਟਰ ਨਾਲ ਸੀ ਉਹਦੇ ਕਿ ਇਕੱਲੀ ਲੇਡੀ?
ਨਹੀਂ ਨਹੀਂ, ਉਹ ਇਕੱਲੇ ਆਪਦੇ ਘਰ ਦੇ ਜੀ।
ਉਹਦੇ ਘਰ ਦੇ ਸੀ ਨਾਲ?
ਹਾਂਜੀ।
ਤੇ ਕਿੰਨੀ ਕੁ ਦੇਰ ਹੋਈ ਜੇ ਉਹਨੂੰ?
5 ਮਿੰਟ ਹੀ ਹੋਏ ਜੇ।
ਕੋਈ ਨਾਮ ਦਾ ਪਤਾ, ਕਿੱਥੋਂ ਦੀ ਰਹਿਣ ਵਾਲੀ ਸੀ ਉਹ ਲੇਡੀ?
ਨਹੀਂ ਨਹੀਂ, ਇੰਨਾ ਨਹੀਂ ਪਤਾ ਜੀ।
ਕੁਛ ਨਹੀਂ ਪਤਾ ਜੀ।
ਨਹੀਂ।
ਤੁਸੀਂ ਇੱਥੇ ਬੈਠੇ ਜੇ, ਤੁਸੀਂ ਕੌਣ ਜੇ? ਤੁਸੀਂ ਉਹਦੇ
ਮੈਂ ਤਾਂ ਦਵਾਈ ਲੈਣ ਆਈ ਹਾਂ, ਮੈਂ ਤਾਂ ਪਿੰਡ ਲੋਧੀ ਗੁੱਜਰ ਉੱਥੋਂ ਆਈ ਹਾਂ ਦਵਾਈ ਲੈਣ ਅਤੇ ਤੁਰੀ ਆਉਣ ਡਈ ਹਾਂ ਅਤੇ ਉਸੇ ਵੇਲੇ ਵੇਖਿਆ ਆਣ ਕੇ।
ਹਾਂਜੀ, ਤੁਸੀਂ ਉਹਨਾਂ ਦੇ ਨਾਲ ਨਹੀਂ ਆਏ?
ਨਹੀਂ ਨਹੀਂ।
ਤੇ ਉਹਦੇ ਨਾਲ ਕੌਣ ਕੌਣ ਹੈਗਾ ਸੀ?
ਉਹਦੇ ਨਾਲ ਹੈਗਾ ਸੀ, ਉਹਦੇ ਦੋ ਜਾਣੇ ਸੀ, ਇੱਕ ਆਦਮੀ ਸੀ, ਇੱਕ ਔਰਤ ਸੀ।
ਤੇ ਕਿੱਧਰਲੀ ਸਾਈਡ ਲੈ ਕੇ ਗਏ ਨੇ ਉਹ ਪਤਾ?
ਇੱਧਰ ਨੂੰ ਤਾਂ ਚੜ੍ਹ ਗਏ।
ਉੱਪਰ ਲੈ ਕੇ ਗਏ ਨੇ ਬੱਚੇ?
ਹਾਂਜੀ।
ਠੀਕ ਹੈ।
ਕਿਹੜੀ ਜਗ੍ਹਾ ਰਹਿੰਦੇ ਤੇ ਕੀ ਮਸਲਾ ਹੋਇਆ ਜੀ ਤੁਹਾਡਾ?
ਆਪਣਾ ਨਾਮ ਬਤਾ ਦੇ, ਹਿੰਦੀ ਚ ਬੋਲ ਦਿਓ।
ਅਮਨ ਕੁਮਾਰ।
ਹਾਂਜੀ।
ਕੀ ਹੋਇਆ ਸੀ ਸਾਰਾ?
ਹਾਂਜੀ ਭਾਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਜੋੜੇ ਫਾਟਕ, ਦਸ਼ਮੇਸ਼ ਨਗਰ।
ਕਿਹੜੀ ਜਗ੍ਹਾ ਪਹੁੰਚੇ ਤੇ ਕੀ ਹੋਇਆ ਇੱਥੇ?
ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬਟ ਰੋਡ ਚੈੱਕ ਕਰਾਈ ਹੈਗੀ ਹੈ ਅਤੇ ਲੈ ਕੇ ਆਏ ਦੋ ਤਿੰਨ ਵਾਰ, ਅਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ।
ਅੱਛਾ ਜੀ।
ਅਤੇ ਅੱਜ ਦਰਦ ਮੱਚਿਆ ਅਤੇ ਮੈਂ ਲੈ ਕੇ ਆਇਆ ਹੁਣੇ ਭਾਈ, ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ 'ਤੇ ਲੈ ਕੇ ਆਉਣੇ। ਅੱਜ ਦਰਦ ਮੱਚ ਲਿਆ ਅਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲਾਂ ਹੀ ਇਹ ਹੋ ਗਿਆ।
ਹਾਂਜੀ ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ ਹਾਂਜੀ ਭਾਜੀ, ਠੀਕ ਹੈ।